ਹਾਂਜੀ, ਕੀ ਹਾਲ ਚਾਲ ਨੇ? ਇੱਕ ਨਾ ਜਿਹੜੇ ਬੱਚੇ ਦੇ ਹੁਣ ਅੱਖਾਂ ਸੁੱਜ ਗਈਆਂ ਆਪਣੀਆਂ, ਉਹਦਾ ਵਾਸਤੇ ਇੱਕ ਆਪਾਂ ਟ੍ਰੀਟਮੈਂਟ ਕਰਦੇ ਹੁੰਦੇ ਆ, ਪਹਿਲਾਂ ਵੀ ਕਰਿਆ ਖਰੇ। ਇੰਨਾ ਕੁ ਪਾਣੀ ਲੈ ਲਓ, ਇਹ ਦਿਖਾਈ ਮਾੜਾ ਜਿਹਾ ਇਹਦਾ, ਉਹ ਦਿਖਾ ਦੇ, ਦਵਾਈ ਦਾ ਮੂੰਹ ਕਰ ਦਿਓ ਉਹਨਾਂ ਨੂੰ। ਇਹ ਹੈਗੀ ਆ ਬੈਂਕੀ ਦੀ ਆਪਣੀ ਮੈਂਟੋਬਰੋਮ, ਤੇ ਪਾ ਇਹਦੇ 'ਚ। ਆ ਥੋੜਾ ਜਿਹਾ ਪਾਣੀ ਲੈ ਲਓ ਤੁਸੀਂ, ਤੇ ਇਹਦੇ ਵਿੱਚ ਆਪਾਂ ਨੇ ਪਾਉਣਾ ਹੁੰਦਾ, ਇੱਕ ਢੱਕਣ ਪਾ ਲਈਦਾ ਹੁੰਦਾ, ਠੀਕ ਹੈ। ਇੱਕ ਥੋੜਾ ਜਿਹਾ ਵੱਧ ਹੀ ਰੱਖਿਓ। ਚੱਕੀ ਕੋਈ ਬੱਚਾ ਜਿਹਦੀ ਅੱਖਾਂ ਸੁੱਜੀਆਂ ਹੋਣ, ਜਿਹਦੀਆਂ ਅੱਖਾਂ ਜਮਾਂ ਬੰਦ ਹੋਣ, ਉਹ ਚੱਕ, ਆ ਚੱਕ, ਹਾਂ। ਆ ਦਿਖਾ ਮਾੜਾ ਮੂੰਹ, ਇੱਧਰ ਮੂੰਹ ਦਿਖਾ ਇਹਦਾ। ਇਹਦਾ ਸਿਰ ਵੀ ਸੁੱਜਿਆ ਪਿਆ ਨਾ ਯਾਰ। ਆਹ ਦੇਖੋ, ਅੱਖਾਂ ਬਿਲਕੁਲ ਬੰਦ ਹੋਈ ਪਈਆਂ ਨੇ। ਪਰਲਾ ਮੂੰਹ ਕਰੀ ਇੱਧਰ ਨੂੰ। ਬਹੁਤ ਸੁੱਜੀਆਂ ਪਈਆਂ ਨੇ ਅੱਖਾਂ। ਇਹਨੂੰ ਕਰਨਾ ਕੀ ਹੁੰਦਾ, ਫੜੋ ਤੇ ਇਸ ਤਰੀਕੇ ਨਾਲ ਨਾ ਇਹਦਾ ਮੂੰਹ ਡੁਬੋ ਦਿਓ ਇਹਦੇ ਵਿੱਚ, ਦਵਾਈ ਦੇ ਵਿੱਚ। ਥੋੜਾ ਜਿਹਾ ਟਾਈਮ ਇਹਦੇ ਵਿੱਚ ਜਦੋਂ ਰੱਖਾਂਗੇ, ਆਹ ਦੇਖੋ, ਅੱਖ ਦੇਖੋ ਖੁੱਲ ਗਈ ਨਾ, ਐਵੇਂ ਇੱਕ ਵਾਰੀ ਹੁਣ ਆਹ ਗਾ। ਬਾਕੀ ਇਹ ਆਪਾਂ ਤਰੀਕਾ ਕਰ ਦਿੰਦੇ ਹਾਂ ਇੱਕ, ਜੇ ਕਿਸੇ ਨੇ ਹੋਰ ਵੀ ਕੋਈ ਤਰੀਕਾ ਹੁੰਦਾ ਅੱਖਾਂ ਖੋਲ੍ਹਣ ਦਾ ਇਹਨਾਂ ਦਾ, ਤਾਂ ਉਹ ਵੀ ਜ਼ਰੂਰ ਦੱਸਿਓ। ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਹੋਵੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।